ਇਹ Nabhi Vaida ਉਹੀ ਔਸ਼ਧੀ ਹੈ ਜਿਹੜੀ ਨਾ ਤਾਂ ਖਾਣੀ ਨਾ ਪੀਣੀ, ਸਿਰਫ ਧੁੰਨੀ ਦੇ ਵਿੱਚ ਰਾਤ ਨੂੰ ਸੌਣ ਵੇਲੇ ਸਿਰਫ ਦੋ ਬੂੰਦਾਂ ਪਾ ਕੇ ਅੱਧਾ ਪੌਣਾ ਘੰਟਾ ਸੀ ਸਿੱਧੇ ਲੇਟ ਜਾਣਾ ਹੁੰਦਾ ਹੈ। ਤੇ ਇਸ ਔਸ਼ਧੀ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਕਵਰ ਹੋ ਰਹੀਆਂ। ਆਓ ਆਪਾਂ ਭੈਣ ਜੀ ਜੀ ਨਾਲ ਵੀ ਗੱਲ ਕਰਦੇ ਆ ਕਿ ਇਹਨਾਂ ਨੂੰ ਕਿਹੜੀ ਕਿਹੜੀ ਜਿਹੜੀ ਪ੍ਰੋਬਲਮ ਹੈ ਕਵਰ ਹੋਈ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ ਜੀ, ਇੱਕ ਵਾਰ ਦਰਸ਼ਕਾਂ ਨੂੰ ਆਪਣਾ ਨਾਮ ਤੇ ਇਹ ਤੁਹਾਡਾ ਕਿਹੜਾ ਏਰੀਆ ਵਾ, ਕਿਰਪਾ ਕਰਕੇ ਉਹ ਵੀ ਦੱਸੋ।
ਹਾਂਜੀ, ਮੇਰਾ ਨਾਮ ਤਜਿੰਦਰ ਕੌਰ, ਪ੍ਰੀਤ ਨਗਰ ਹਰੇੜੀ ਰੋਡ ਸੰਗਰੂਰ ਦੀ ਰਹਿਣ ਵਾਲੀ ਹਾਂ।
ਜੀ। ਜੀ।
ਮੈਂ DC ਦਫਤਰ ਸੰਗਰੂਰ ਤੋਂ ਯੂਨੀਅਨ ਸਹਾਇਕ ਦੋ ਹਜ਼ਾਰ ਵੀਹ ਚ ਰਿਟਾਇਰ ਹੋਈ ਹਾਂ।
ਜੀ।
ਤੇ ਮੇਰੀ ਬਾਡੀ ਵਿੱਚ ਬਹੁਤ ਪ੍ਰੋਬਲਮ ਸੀ। ਮੈਂ ਤਿੰਨ ਚਾਰ ਮਹੀਨੇ ਹੋ ਅੱਠ ਮਹੀਨੇ ਹੋ ਗਏ ਮੈਨੂੰ ਜੂਨ ਤੋਂ ਲੈ ਕੇ ਹੁਣ ਤੱਕ ਤੀਜੀ ਸ਼ੀਸ਼ੀ ਸ਼ੁਰੂ ਕਰਨੀ ਹੈ ਤੇ ਉਹਦੇ ਵਿੱਚ ਮੈਨੂੰ ਬਹੁਤ ਮੇਰੀਆਂ ਪ੍ਰੋਬਲਮਾਂ, ਪੰਦਰਾਂ ਦਿਨਾਂ ਵਿੱਚ ਹੀ ਮੇਰਾ ਵੀ ਆਪਣਾ ਬਵਾਸੀਰ, ਗੈਸ ਤੇ ਤੇਜ਼ਾਬ ਖਤਮ ਹੋ ਗਿਆ।
ਜੀ।
ਤੇ ਬਾਕੀ ਦਾ ਵੀ ਜੋ ਵੀ ਮੇਰੇ ਸਰੀਰ 'ਚ ਬਾਡੀ 'ਚ ਦਰਦ ਸੀ ਬਹੁਤ ਜ਼ਿਆਦਾ ਦਿਨ ਰਹਿੰਦਾ ਸੀ, ਪਈ ਹੋਈ ਰਹਿੰਦੀ ਮੈਂ, ਸੁਸਤੀ ਇੰਨੀ ਰਹਿੰਦੀ, ਕੰਮ ਨੂੰ ਜੀ ਨਹੀਂ ਸੀ ਕਰਦਾ ਬਿਲਕੁਲ ਵੀ।
ਜੀ।
ਉਹਦੇ ਵਿੱਚ ਮੈਨੂੰ ਬਹੁਤ ਫਾਇਦਾ ਹੈ। ਬੀਪੀ ਦੀ ਦਵਾਈ ਸਿਰਫ ਮੈਂ ਹੁਣ ਬੀਪੀ ਦੀ ਦਵਾਈ ਖਾਂਦੀ ਹਾਂ, ਬਾਕੀ ਸਾਰੀਆਂ ਹਾਂ, ਬਾਕੀ ਮੈਂ ਪੰਜ ਛੇ ਹਜ਼ਾਰ ਰੁਪਏ ਦੀ ਗੋਲੀਆਂ ਆਪਣੇ ਲੁਧਿਆਣੇ ਹੱਡੀਆਂ ਦੇ ਡਾਕਟਰ ਤੋਂ ਤੇ ਆਪਣੇ ਅੰਬਾਲੇ ਤੋਂ, ਜਿਨ੍ਹਾਂ ਨੇ ਮੇਰੇ ਗੋਡੇ ਚੇਂਜ ਕਰਨ ਨੂੰ ਕਿਹਾ ਸੀ।
ਬਾਕੀ ਜਿਹੜੀਆਂ ਗੋਲੀਆਂ ਖਾਂਦੇ ਸੀ? ਅੱਛਾ ਜੀ।
ਹਾਂ, ਮੇਰੇ ਗੋਡਿਆਂ ਦੀ ਪ੍ਰੋਬਲਮ ਵੀ ਖਤਮ ਹੋ ਗਈ।
ਅੱਛਾ, ਹੁਣ ਤੁਹਾਨੂੰ ਆਪਰੇਟ ਕਰਨ ਦੀ ਤਾਂ ਨਹੀਂ ਲੋੜ ਪਈ ਦੁਬਾਰਾ?
ਹਾਂ ਹਾਂ, ਨਹੀਂ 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 ਨਹੀਂ, ਮੇਰਾ ਅੱਠ ਮਹੀਨਿਆਂ 'ਚ ਮੇਰਾ ਗਿਆਰਾਂ ਕਿਲੋ weight ਘਟ ਗਿਆ।
ਨਹੀਂ। ਅੱਠ ਅੱਠ ਮਹੀਨੇ 'ਚ ਗਿਆਰਾਂ ਕਿਲੋ weight ਘਟਿਆ।
ਹਾਂ, ਗਿਆਰਾਂ ਕਿਲੋ।
ਇਹਦਾ ਮਤਲਬ ਇਹ ਤੁਸੀਂ ਦੋ ਸੈੱਟ ਵਰਤ ਲਏ, ਕਿਉਂਕਿ ਇੱਕ ਸੈੱਟ ਚਾਰ ਮਹੀਨੇ ਚੱਲਦਾ ਹੈ।
ਹਾਂਜੀ ਹਾਂ, ਹਾਂਜੀ ਹਾਂ, ਤੀਜਾ ਸ਼ੁਰੂ ਹੋਊਗਾ ਹੁਣ ਮੇਰਾ।
ਤੀਜਾ ਹੁਣ ਸ਼ੁਰੂ ਹੋਏਗਾ।
ਹਾਂਜੀ ਹਾਂਜੀ, ਤੀਜਾ ਹਜੇ ਪੰਜ ਸੱਤ ਦਿਨਾਂ ਤੱਕ ਸ਼ੁਰੂ ਹੋਣਾ ਹੈਗਾ।
ਠੀਕ ਹੈ ਜੀ।
ਤੇ ਬਾਕੀ ਮੇਰਾ ਸਾਹ ਚੜਦਾ ਸੀ, ਮੈਂ ਤੁਰ ਨਹੀਂ ਸੀ ਸਕਦੀ ਜ਼ਿਆਦਾ। ਹੁਣ ਮੈਂ ਆਪਣੀ ਪੋਤੀ ਪੌਣੇ ਦੋ ਸਾਲ ਦੀ ਆ, ਉਹਨੂੰ ਵੀ ਲੈ ਕੇ ਪੌੜੀ ਵੀ ਚੜ ਜਾਂਦੀ ਹਾਂ, ਤੁਰ ਕੇ ਲੈ ਵੀ ਜਾਂਦੀ ਹਾਂ।
ਜੀ। ਅੱਛਾ, ਹੁਣ ਪਹਿਲਾਂ ਕੱਲਿਆਂ ਨੂੰ ਤੁਰਨਾ ਔਖਾ ਹੋਇਆ ਸੀ, ਹੁਣ ਬੱਚੀ ਨੂੰ ਨਾਲ ਲੈ ਕੇ ਵੀ ਜਾਂਦੇ ਆ ਤਾਂ ਵੀ ਕੋਈ ਸਾਹ ਦੀ ਪ੍ਰੋਬਲਮ ਨਹੀਂ ਆ ਰਹੀ ਹੈ।
ਹਾਂ, ਹਾਂਜੀ ਹਾਂਜੀ, ਲੈ ਕੇ ਵੀ, ਹਾਂ ਲੈ ਕੇ ਵੀ ਜਾਂਦੇ ਹਾਂ। ਨਹੀਂ ਨਹੀਂ ਨਹੀਂ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ।
ਜੀ।
ਮੈਨੂੰ ਬਹੁਤ ਫਰਕ ਹੈ। ਧੰਨਵਾਦ ਉਸ ਵੀਰ ਜੀ ਦਾ ਜੋ ਪੁਲਿਸ ਵਾਲੇ ਵੀਰ ਜੀ ਘਰ ਆ ਕੇ ਦੱਸ ਕੇ ਗਏ ਸੀ, ਬੇਟੇ ਕੋਲੇ ਆਏ ਸੀ।
ਅੱਛਾ, ਤੁਹਾਨੂੰ ਇਹ ਪਤਾ ਉਹਨਾਂ ਤੋਂ ਲੱਗਿਆ ਸੀ?
ਹਾਂਜੀ ਹਾਂਜੀ, ਉਹਨਾਂ ਤੋਂ ਹੀ। ਉਹ ਵੀਰ ਜੀ ਆਏ ਸੀ ਘਰ, ਮੈਂ ਦਵਾਈ ਖਾ ਰਹੀ ਸੀ, ਉਹਨਾਂ ਨੇ ਬੇਟੇ ਕੋਲੇ ਰਿਟਰਨ ਭਰਾਉਣ ਆਏ ਸੀ।
ਅੱਛਾ ਜੀ।
ਉਹਨਾਂ ਨੇ ਦੱਸਿਆ ਵੀ ਭੈਣ ਜੀ ਤੁਸੀਂ ਆਹ ਨੰਬਰ ਲੈ ਕੇ ਕਾਲ ਕਰਕੇ ਉਹ ਕਰੋ, ਫਿਰ ਮੈਂ ਤੁਹਾਡੇ ਤੋਂ ਦਵਾਈ ਮੰਗਾਈ।
ਜੀ।
ਹਾਂ, ਮੇਰੇ ਰਿਸ਼ਤੇਦਾਰਾਂ 'ਚ ਵੀ ਘੱਟੋ ਘੱਟ ਦਸ ਰਿਸ਼ਤੇਦਾਰ ਨੇ, ਮੇਰੀ ਭੈਣ ਤੇ ਭਤੀਜੀ ਦੇ ਸੱਸ ਸਹੁਰਾ, ਉਹ ਪਾ ਰਹੇ ਨੇ, ਤੇ ਬਾਹਰ ਵੀ ਦਵਾਈ ਤੁਹਾਡੀ ਗਈ ਹੈਗੀ ਯੂਕੇ।
ਅੱਛਾ ਜੀ। ਓਕੇ, ਜਿਹੜਾ ਸਾਡੇ ਤੋਂ ਤੁਸੀਂ ਤੇਲ ਮੰਗਵਾ ਰਹੇ।
ਹਾਂ ਹਾਂ, ਯੂਕੇ ਵੀ ਗਈ ਹੈਗੀ ਤੁਹਾਡੀ। ਹਾਂ ਹਾਂਜੀ ਹਾਂਜੀ, ਯੂਕੇ ਵੀ ਗਈ ਹੈ, ਭਾਣਜਾ ਲੈ ਕੇ ਗਿਆ ਹੈਗਾ।
ਅੱਛਾ, ਯੂਕੇ ਵੀ ਭੇਜੀ ਹੈ ਤੁਸੀਂ? ਜੀ।
ਹਾਂਜੀ, ਉਹਨਾਂ ਨੇ ਵੀ ਹਾਂ ਫਾਇਦਾ ਫਾਇਦਾ ਹੋਇਆ ਉਹਨਾਂ ਦੀ।
ਤੇ ਉਹਨਾਂ ਨੂੰ ਕੀ ਰਿਜ਼ਲਟ, ਉਹਨਾਂ ਨੇ ਬੈਕ ਫੀਡਬੈਕ ਦਿੱਤੀ ਤੁਹਾਨੂੰ?
ਭੈਣ ਦੇ ਗੱਠ ਸੀ ਇੱਥੇ, ਡਾਕਟਰ ਨੇ।
ਅੱਛਾ, ਤਾਂ ਹੀ ਤੁਸੀਂ ਆਹ ਪ੍ਰੋਡਕਟ ਦੁਬਾਰਾ ਮੰਗਵਾਏ ਨੇ ਕਿ ਇੰਨੇ ਪ੍ਰੋਡਕਟ ਦੇ ਕੇ ਜਾਓ।
ਹਾਂਜੀ ਹਾਂਜੀ, ਉਹਨਾਂ ਦੇ ਬਾਂਹ ਦੇ ਵਿੱਚ ਇੰਨੀ ਗੱਠ, ਸੰਗਰੂਰ ਵਾਲਿਆਂ ਨੇ ਆਪਰੇਸ਼ਨ ਨੂੰ ਕਿਹਾ ਸੀ ਵੀ ਆਪਰੇਸ਼ਨ ਹੋਊਗਾ, ਪਰ ਉਹਨਾਂ ਦੀ ਖਤਮ ਹੋ ਗਈ ਗੱਠ।
ਅੱਛਾ ਜੀ। ਅੱਛਾ, ਗਟੀਆਂ ਜਿਹੜੀਆਂ ਸੀ ਉਹ ਖਤਮ ਹੋ ਗਈਆਂ।
ਹਾਂ ਹਾਂ, ਉਹ ਖਤਮ ਹੋ ਗਏ। ਮੇਰੇ ਵੀ ਸੀ ਇੱਥੇ ਪੇਟ 'ਚ ਜੀ।
ਅੱਛਾ,
ਹਾਂ, ਮੇਰੇ ਵੀ ਖਤਮ ਹੋ ਗਈਆਂ, ਘਟ ਗਈਆਂ, ਛੋਟੀਆਂ ਰਹਿ ਗਈਆਂ।
ਓਕੇ।
ਹੂੰ।
ਤੇ ਹੁਣ ਤੁਹਾਨੂੰ ਹੋਰ ਇਸ ਤੋਂ ਇਲਾਵਾ ਹੋਰ ਬੋਡੀ ਵਿੱਚ ਐਨਰਜੀ ਜਿਹੜੀ ਹੁਣ ਫੀਲ ਹੋ ਰਹੀ ਹੈ?
ਹਾਂਜੀ, ਕੰਮ ਹਾਂ, ਕੰਮ ਅੱਗੇ ਪਹਿਲਾਂ ਮੈਥੋਂ ਘੱਟ ਹੁੰਦਾ ਸੀ, ਤੁਰਿਆ ਨਹੀਂ ਸੀ ਜਾਂਦਾ, ਸਰੀਰ ਐਂ ਡਿੱਗੂ ਡਿੱਗੂ ਕਰਦਾ ਸੀ।
ਜੀ।
ਘੱਟੋ ਘੱਟ ਮੈਂ ਚਾਰ ਚਾਰ ਗੋਲੀਆਂ ਦਰਦ ਦੀਆਂ ਖਾ ਜਾਂਦੀ ਸੀ ਡੇਲੀ।
ਦਰਦ ਦੀਆਂ ਖਾ ਜਾਂਦੇ ਸੀ।
ਹੁਣ ਮੈਂ ਸਾਰੀਆਂ ਸਿੱਟਤੀਆਂ, ਲਈਆਂ ਹੀ ਨਹੀਂ ਹੈਗੀਆਂ, ਉਹ ਡੇਟ ਓਵਰ ਹੋ ਗਈਆਂ ਸਾਰੀਆਂ ਮਾਰੀਆਂ।
ਅੱਛਾ, ਕੀ ਬਾਤ ਹੈ।
ਹੂੰ ਹਾਂਜੀ,
ਤੇ ਤੁਹਾਨੂੰ DC ਦਫ਼ਤਰ ਤੋਂ ਰਿਟਾਇਰ ਹੋਇਆਂ ਨੂੰ ਕਿੰਨਾ ਟਾਈਮ ਹੋ ਚੁੱਕਾ ਹੈ?
ਮੈਨੂੰ ਹੋ ਗਏ ਜੀ ਚਾਰ ਸਾਲ ਤੋਂ ਉੱਪਰ ਹੋ ਗਏ।
ਚਾਰ ਸਾਲ ਤੋਂ ਉੱਪਰ ਹੋ ਰਿਟਾਇਰ। ਰਿਟਾਇਰ
ਦੋ ਹਜ਼ਾਰ ਵੀਹ ਚ, ਇਕੱਤੀ ਇਕੱਤੀ ਆਪਣੇ ਤਿੰਨ ਦੋ ਹਜ਼ਾਰ ਵੀਹ ਚ ਜੀ।
ਅੱਛਾ, ਦੋ ਹਜ਼ਾਰ
DC ਦਫਤਰ ਸੰਗਰੂਰ, ਯੂਨੀਅਨ ਸਹਾਇਕ।
ਅੱਛਾ, ਇੱਥੋਂ DC ਦਫਤਰ ਸੰਗਰੂਰ ਤੋਂ ਹੀ ਰਿਟਾਇਰ ਹੋਏ?
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਗੱਲ। ਵੈਸੇ ਤਾਂ ਜਿਹੜੇ ਪੁਲਿਸ ਮੁਲਾਜ਼ਮ ਨੇ ਇਸ ਮਹਿਕਮੇ ਦੇ, ਉਹ ਤਾਂ ਬੜੀ ਪਰਖ ਕੇ ਚੀਜ਼ ਲੈਂਦੇ ਨੇ।
ਹਾਂਜੀ ਹਾਂਜੀ।
ਤੇ ਤੁਸੀਂ ਵੀ ਜਿਹੜਾ ਤੇਲ ਬਾਰੇ ਜੋ ਤੁਹਾਨੂੰ ਪੁਲਿਸ ਮੁਲਾਜ਼ਮ ਨੇ ਦੱਸਿਆ, ਆਪਣੇ ਮੁਲਾਜ਼ਮ ਤੇ ਜ਼ਿਆਦਾ ਤੁਹਾਨੂੰ ਯਕੀਨ ਹੋਇਆ, ਹਾਂ ਵੀ ਇਹਨੇ ਜੇ ਦੱਸਿਆ ਤਾਂ ਸਹੀ ਦੱਸਿਆ ਹੋਏਗਾ।
ਹਾਂਜੀ, ਹਾਂਜੀ ਹਾਂਜੀ।
ਤਾਂ ਦਰਸ਼ਕੋ, ਇਹ ਸਾਡੇ ਭੈਣ ਜੀ ਕਾਫੀ ਦੇਰ ਤੋਂ ਸਾਨੂੰ ਕਾਲ ਕਰ ਰਹੇ ਸੀ ਕਿ ਜਦੋਂ ਵੀ ਤੁਸੀਂ ਸਾਡੇ ਸੰਗਰੂਰ ਵਾਲੀ ਸਾਈਡ ਆਣਾ ਹੈ ਤੇ ਸਾਨੂੰ ਮਿਲ ਕੇ ਹੀ ਜਾਣਾ, ਤੇ ਅੱਜ ਅਸੀਂ ਸਪੈਸ਼ਲ ਇੱਧਰ ਸੰਗਰੂਰ ਭੈਣ ਜੀ ਹੁਣਾਂ ਤੋਂ ਘਰ ਮਿਲ ਕੇ ਇਹਨਾਂ ਨਾਲ ਜਾਣਾ ਸੀ ਔਰ ਇਹਨਾਂ ਦੇ ਬਗੀਚੇ ਵਿੱਚ ਹੀ ਬੈਠ ਕੇ ਅਸੀਂ ਅੱਜ ਇਹ ਵੀਡੀਓ ਬਣਾ ਰਹੇ ਆ। ਬਹੁਤ ਸਾਰੇ ਜਿਹੜੇ ਪੇਸ਼ੈਂਟ ਜਿਨ੍ਹਾਂ ਨੂੰ ਇਹਨਾਂ ਨੇ ਦਵਾਈ ਦਾ ਦੱਸਿਆ, ਤੇਲ ਆਯੁਰਵੈਦਿਕ ਔਸ਼ਧੀ ਦਾ ਦੱਸਿਆ, ਤੇ ਉਹ ਸਾਡੀ ਵੇਟ ਕਰ ਰਹੇ ਸੀਗੇ, ਤੇ ਆਪਾਂ ਹੁਣੇ ਹੀ ਤੁਹਾਡੇ ਕੋਲ ਬੈਠੇ ਤੇ ਉਹਨਾਂ ਨੂੰ ਤੇਲ ਦਿੱਤਾ, ਤੇ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ, ਕੁਝ ਕੁ ਲੇਡੀਜ਼ ਭੈਣ ਜੀ ਉਹਨੇ ਦੱਸ ਰਹੇ ਸੀਗੇ ਕਿ ਉਹਨਾਂ ਨੂੰ ਤਾਂ ਪੰਦਰਾਂ ਦਿਨ ਵਿੱਚ ਹੀ ਇੰਨੇ ਵਧੀਆ ਰਿਜ਼ਲਟ ਆ ਗਏ।
ਹਾਂਜੀ, ਬਵਾਸੀਰ ਠੀਕ ਹੋ ਗਈ ਇੱਕ ਤਾਂ ਉਹਨਾਂ ਦੀ।
ਹਾਂਜੀ, ਬਵਾਸੀਰ ਠੀਕ ਹੋ ਗਈ।
ਹਾਂ, ਨੀਂਦ ਆਉਣ ਲੱਗ ਗਈ।
ਨੀਂਦ ਆਉਣ ਲੱਗੀ। ਕਿੱਥੇ ਉਹ ਉਹਨਾਂ ਦੀ?
ਅੱਖਾਂ ਉਹਨਾਂ ਦੀਆਂ ਬੰਦ ਰਹਿੰਦੀਆਂ ਸੀ, ਉਹ ਖੁੱਲਣ ਲੱਗ ਗਈਆਂ।
ਅੱਛਾ, ਉਹ ਇਹੀ ਭੈਣ ਜੀ ਸੀ?
ਹਾਂਜੀ।
ਜਿਹੜੇ ਆਪਾਂ ਨਾਲ ਹੁਣ ਬੈਠੇ ਚਾਹ ਪੀ ਰਹੇ ਸੀ?
ਹਾਂਜੀ ਹਾਂਜੀ, ਤਿੰਨੇ।
ਅੱਛਾ, ਤਿੰਨੋਂ।
ਹਾਂਜੀ।
ਠੀਕ ਹੈ ਜੀ, ਚਲੋ ਬਹੁਤ ਵਧੀਆ ਚੀਜ਼ ਹੈ। ਤੁਹਾਡੇ ਥਰੂ ਕਿਸੇ ਪੇਸ਼ੈਂਟ, ਤੁਹਾਡੇ ਆਂਢ ਗੁਆਂਢ ਤੁਹਾਡੇ ਜਿਹੜੇ ਨੇ, ਉਹਨਾਂ ਨੂੰ ਇਹ ਔਸ਼ਧੀ ਗਈ ਔਰ ਉਹਨਾਂ ਨੂੰ ਵੀ ਇੰਨਾ ਬੈਨੀਫਿਟ ਹੋ ਰਿਹਾ, ਇਸੇ ਲਈ ਉਹ ਆ ਕੇ ਤੁਹਾਡਾ ਧੰਨਵਾਦ ਕਰ ਰਹੇ ਸੀ।
ਹਾਂਜੀ ਹਾਂਜੀ।
ਇਹ Nabhi Vaida ਔਸ਼ਧੀ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮਾਂ ਕਵਰ ਹੋ ਰਹੀਆਂ ਨੇ। ਇਹ ਇਸੇ ਢੰਗ ਨਾਲ ਲੋਕ ਆਪਣੀ ਜਿਹੜੇ ਵਿਊ ਹੈ ਸਾਨੂੰ ਫੋਨ ਤੇ ਦਿੰਦੇ ਨੇ, ਪਰ ਹੁਣ ਸਾਡੀ ਜਿਹੜੀ ਟੀਮ ਹੈ Nabhi Vaida ਦੀ, ਇਹ ਪੂਰੇ ਪੰਜਾਬ, ਪੂਰੇ ਭਾਰਤ ਦੇ ਅੰਦਰ ਅਸੀਂ ਜਿਹੜੇ ਲੋਕਾਂ ਦੇ ਵਿਊ ਨੇ ਠੀਕ ਹੈ ਹੋਣ ਤੋਂ ਬਾਅਦ ਅਸੀਂ ਘਰ ਘਰ ਜਾ ਕੇ ਵੀ Nabhi Vaida ਦੀ ਜਿਹੜੀ ਟੀਮ ਹੈ ਉਹ ਵਿਊ ਲਏਗੀ ਤੇ ਪੇਸ਼ੈਂਟਾਂ ਦੇ ਜਿਹੜੀ ਪ੍ਰੋਬਲਮਾਂ ਸਹੀ ਹੋ ਰਹੀਆਂ ਉਹ ਤੁਹਾਡੇ ਦੇ ਸਾਹਮਣੇ ਆਪਣੇ Nabhi Vaida page ਉੱਤੇ ਪਾ ਕੇ ਤੁਹਾਨੂੰ ਦੱਸਿਆ ਜਾਏਗਾ ਕਿਹੜੇ ਏਰੀਆ ਚੋਂ ਕਿਹੜੇ ਬੰਦੇ ਨੇ ਤੇ ਠੀਕ ਹੋਏ ਨੇ। ਤੇ ਇੰਨੇ ਹੀ ਕਹਿੰਦੇ ਹੋਏ ਸਾਰਿਆਂ ਨੂੰ ਇੱਕ ਵਾਰ ਫਿਰ ਸਤਿ ਸ੍ਰੀ ਅਕਾਲ, ਧੰਨਵਾਦ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜਿਨ੍ਹਾਂ ਨੇ ਤੁਸੀਂ ਆਏ ਘਰ ਆਏ ਤੇ ਮੈਨੂੰ ਫਾਇਦਾ ਹੋਇਆ ਦਵਾਈ ਦਾ।
ਜੀ ਚਲੋ ਜੀ, ਇਹ ਵਾਹਿਗੁਰੂ ਦੀ ਕਿਰਪਾ ਜੀ।
ਹਾਂਜੀ ਹਾਂਜੀ।
ਕਿ ਇਹ ਆਯੁਰਵੈਦਿਕ ਔਸ਼ਧੀ ਦੇ ਨਾਲ ਇੰਨਾ ਜ਼ਿਆਦਾ ਤੁਹਾਨੂੰ ਫਾਇਦਾ ਹੋਇਆ।
ਹਾਂਜੀ ਹਾਂਜੀ।